ਆਹ ਤੁਸੀਂ ਜਿਹੜਾ ਮੰਜਾ ਪਿਆ ਦੇਖ ਰਹੇ ਹੋ ਜੀ, ਇਹ ਕਿਸੇ ਮਿਊਜ਼ੀਅਮ 'ਚ ਦਾ ਹਿੱਸਾ ਨਹੀਂ ਹੈ। ਇਹ ਭੀਖੀ ਦੇ ਮਾਨਸਾ ਪਟਿਆਲਾ ਰੋਡ ਤੇ ਸਥਿਤ ਇੱਕ ਬਾਈ ਆ ਜਿਹੜਾ ਇਹ ਮੰਜੇ ਬਣਾਉਂਦਾ, ਪਲੰਘ। ਇਹ ਦੇਖੋ, ਜਿਵੇਂ ਗੁੱਤਾਂ ਨੂੰ ਘੁੰਗਰੂ, ਪੱਖੀ ਨੂੰ ਘੁੰਗਰੂ ਲੱਗੇ ਹੁੰਦੇ ਸੀ, ਐਂ ਬਾਈ ਨੇ ਥੱਲੇ ਲਵਾ ਰੱਖੇ ਨੇ। ਹੋਰ ਬਹੁਤ ਕੁਝ ਬਣਾਉਂਦਾ ਇਹ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਦੇਖੋ, ਕਿੰਨੀ ਵਧੀਆ ਡਿਜ਼ਾਈਨਿੰਗ ਕੀਤੀ ਹੋਈ ਹੈ ਇਹ। ਇਹ ਲੱਕੜ ਦੇ ਪਲੰਘ ਜਿਹੜੇ ਪੁਰਾਣੇ, ਜਿਨ੍ਹਾਂ ਨੂੰ ਲੋਕ ਭੁੱਲ ਚੁੱਕ ਕੇ ਬੈੱਡਾਂ ਤੇ ਆ ਚੁੱਕੇ ਨੇ, ਇਹ ਬਾਈ ਬਹੁਤ ਕੁਝ ਬਣਾਉਂਦਾ ਇੱਥੇ। ਲੱਕੜ ਦੀਆਂ ਕੁਰਸੀਆਂ, ਮੇਜ਼, ਸੋਫਾ ਸੈੱਟ, ਇਹ ਕਿੰਨੇ ਵਧੀਆ ਦੇਖੋ ਇਹਦੇ ਪਾਵੇਂ ਨੇ। ਹੋਰ ਵੀ ਬਹੁਤ ਕੁਝ ਇੱਥੇ ਬਣਦਾ, ਉਹ ਵੀ ਤੁਹਾਨੂੰ ਸੁਣਾਵਾਂਗੇ, ਬਾਈ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਪਹਿਲਾਂ ਤੁਸੀਂ ਇਹ ਦੇਖ ਰਹੇ ਹੋ ਜਿਹੜੇ ਇਹ ਪਲੰਘ ਮੰਜੇ ਬਣਾਏ ਹੋਏ ਨੇ, ਜਿਹੜੇ ਕਦੇ ਇਹ ਪੁਰਾਣੇ ਪਿੰਡਾਂ ਦੇ ਘਰਾਂ ਦੇ ਸ਼ਿੰਗਾਰ ਹੁੰਦੇ ਸੀ। ਇਹ ਦੇਖੋ, ਇਹ ਕੁਰਸੀਆਂ ਬਣੀਆਂ ਹੋਈਆਂ ਨੇ। ਹੋਰ ਬਹੁਤ ਕੁਛ ਹੈ ਇੱਥੇ, ਮੇਜ਼ ਨੇ, ਸੋਫਾ ਸੈੱਟ ਨੇ। ਇਹ ਦਿਖਾਉਂਦੇ ਆ ਤੁਹਾਨੂੰ, ਬਾਈ ਨੂੰ ਵੀ ਮਿਲਾਉਂਦੇ ਆ, ਸੁਣਦੇ ਆ ਉਹਨਾਂ ਨੇ ਕੀ ਕਿਹਾ ਇਸ ਬਾਰੇ।
ਹਾਂਜੀ, ਆਪਣੇ ਦੁਕਾਨ ਦੇ ਉੱਤੇ ਜਿਹੜੀਆਂ ਵੀ ਆਪਾਂ ਆਈਟਮਾਂ ਬਣਾਉਂਦੇ, ਮੈਂ ਉਹਨਾਂ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਸਾਰਾ ਕੁਛ। ਜਿਵੇਂ ਕਿ ਆਪਾਂ ਇੱਕ ਮੰਜੇ ਬਣਾਉਂਦੇ ਹਾਂ ਜੀ, ਵਿਰਾਸਤੀ ਚੀਜ਼ਾਂ ਬਣਾਉਂਦੇ ਹਾਂ ਆਪਾਂ, ਪੀੜ੍ਹੀਆਂ ਬਣਾਉਂਦੇ ਹਾਂ, ਤਾਂ ਸੋਫੇ ਵੀ ਬਣਾਉਂਦੇ ਹਾਂ ਆਪਾਂ। ਤਾਂ ਜਿਹੜਾ ਵੀ ਕੋਈ ਚੀਜ਼ ਆਪਾਂ ਤੋਂ ਮਤਲਬ ਲੱਕੜ ਦੀ ਤਿਆਰ ਕਰਾਉਣੀ ਚਾਹੁੰਦਾ ਹੋਵੇ, ਕੋਈ ਪਲੰਘ ਤਿਆਰ ਕਰਾਉਣਾ ਚਾਹੁੰਦਾ ਹੋਵੇ, ਆਪਾਂ ਉੱਦਾਂ ਦੇ ਹੀ ਬਣਾਉਂਦੇ ਹਾਂ। ਤੁਸੀਂ ਸਾਡੇ ਮੰਜੇ ਦੇਖੋਗੇ ਤਾਂ ਆਪਣੇ ਵਿੱਚ ਤੁਸੀਂ ਫੋਟੋਆਂ ਪਾਓਗੇ ਤਾਂ ਉੱਦਾਂ ਦੀ ਤੁਹਾਨੂੰ ਕਿਤੋਂ ਵੀ ਇੱਦਾਂ ਦੀ ਕੋਈ ਆਈਟਮ ਨਹੀਂ ਮਿਲੂਗੀ ਜਿਹੜੀ ਆਪਣੇ ਕੋਲੋਂ ਮਿਲੂਗੀ। ਆਪਾਂ ਕਿਸੇ ਦੀ ਕਾਪੀ ਨਹੀਂ ਕਰਦੇ, ਆਪਣਾ ਆਪ ਦੇ ਤੌਰ 'ਤੇ ਤਿਆਰ ਕਰਦੇ ਹਾਂ, ਸਿਰਫ ਪੰਜਾਬ ਦੇ ਸੱਭਿਆਚਾਰ ਦੀ ਹੀ ਕਾਪੀ ਹੈ। ਠੀਕ ਹੈ ਨਾ ਜੀ? ਤੁਸੀਂ ਮੇਰੇ ਕੋਲ ਬਹੁਤ ਦੂਰੋਂ ਦੂਰੋਂ ਗਾਹਕ ਆਉਂਦੇ ਆ, ਦੇਖੋਗੇ ਤੁਸੀਂ, ਤੁਹਾਡੇ ਹੁੰਦੇ ਹੁੰਦੇ ਵੀ ਇੱਥੇ ਬਹੁਤ ਆ ਜਾਂਦੇ ਆ। ਸਾਰਾ ਦਿਨ ਵੱਡੇ ਰੋਡ 'ਤੇ ਦੁਕਾਨ ਹੈ, ਲੋਕ ਆਉਂਦੇ ਜਾਂਦੇ ਰਹਿੰਦੇ ਆ। ਪਟਿਆਲਾ, ਮੋਹਾਲੀ, ਚੰਡੀਗੜ੍ਹ, ਇੱਧਰੋਂ ਆਪਣਾ ਅੰਮ੍ਰਿਤਸਰ ਸਾਈਡ, ਮੇਰੇ ਕੋਲੇ ਨਵਾਂਸ਼ਹਿਰ ਸਾਈਡ, ਇਹ ਬਹੁਤ ਜ਼ਿਆਦਾ ਆਉਂਦੇ ਆ। NRI ਭਰਾ ਵੀ ਬਹੁਤ ਜ਼ਿਆਦਾ ਆਉਂਦੇ ਆ। ਪਰ ਐਂ ਵੀ ਮੈਂ ਜਿੰਨੇ ਬਣਾਈ ਜਾਂਦਾ, ਮੇਰਾ ਉਨਾ ਹੀ ਮਾਲ ਸੇਲ ਹੋਈ ਜਾਂਦਾ ਜੀ। ਹਾਂਜੀ।
ਬਾਹਰਲੇ ਮੁਲਕਾਂ 'ਚ ਕਿੱਥੇ ਕਿੱਥੇ ਤੁਹਾਡੇ ਜਿਹੜੇ ਗਏ ਨੇ ਇਹ?
ਮੇਰੇ ਕੋਲੋਂ ਅਮਰੀਕਾ ਲੈ ਕੇ ਗਏ, ਨਿਊਜ਼ੀਲੈਂਡ ਲੈ ਕੇ ਗਏ ਜੀ, ਕੈਨੇਡਾ ਵੀ ਲੈ ਕੇ ਗਏ ਜੀ।
ਕੀ ਖਾਸੀਅਤ ਹੈ ਇਹਨਾਂ ਮੰਜਿਆਂ 'ਚ?
ਇਹ ਖਾਸੀਅਤ ਐ ਵੀ ਇੱਕ ਤਾਂ ਜਿਹੜਾ ਮੈਂ ਮੰਜਾ ਬਣਾਉਣਾ, ਮੇਰੇ ਖਿਆਲ ਮੁਤਾਬਕ ਜਿਹੜਾ ਬੰਦਾ ਲੈ ਗਿਆ ਉਹਦੀ ਉਮਰ ਨਹੀਂ ਜਾਂਦਾ ਜੀ। ਵੱਡੀ ਗੱਲ ਹੈ ਇਹ, ਕਿਉਂਕਿ ਇੰਨੇ ਟਾਈਮ ਚੱਲਣ ਵਾਲੀਆਂ ਅੱਜ ਕੱਲ੍ਹ ਚੀਜ਼ਾਂ ਨਹੀਂ ਮਿਲਦੀਆਂ। ਦੂਸਰੀ ਗੱਲ ਇਹ ਹੈ ਵੀ ਇਹ ਆਰਾਮਦਾਇਕ ਬਹੁਤ ਜ਼ਿਆਦਾ ਨੇ। ਇੱਕ ਸਾਈਜ਼ ਓਵਰ ਹੈ ਜੀ, 3.5 ਬਾਈ 7.5 ਹੈ। ਤੀਜੀ ਗੱਲ ਇਹ ਹੈ ਵੀ ਕੋਈ ਇਹ 'ਚ ਸਿੰਥੈਟਿਕ ਚੀਜ਼ ਨਹੀਂ ਹੈਗੀ, ਇਹ ਸਾਰੇ ਮੈਂ ਸੂਤੀ ਬੁਣੇ ਹੋਏ ਆ ਜੀ, ਮਤਲਬ ਪਿਓਰ ਸੂਤ ਦੇ ਬੁਣੇ ਹੋਏ ਆ, ਕਾਟਨ ਦੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਕਿਉਂਕਿ ਸਿੰਥੈਟਿਕ ਚੀਜ਼ਾਂ ਦੇ ਉੱਤੇ ਆਪਾਂ ਜਦੋਂ ਪੈਂਦੇ ਬਹਿੰਦੇ ਤਾਂ ਆਪਾਂ ਨੂੰ ਕੋਈ ਸਕਿਨ ਦੀ ਪ੍ਰੋਬਲਮ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆ ਸਕਦੀ ਹੈ।
ਨਹੀਂ, ਅੱਜ ਕੱਲ੍ਹ ਤਾਂ ਬੈੱਡਾਂ ਹੀ ਬੈੱਡ ਬਹੁਤ ਬਣਨ ਲੱਗ ਗਏ, ਅਗਲੇ ਕਮਰਿਆਂ ਦੇ ਵਿੱਚ ਏਸੀਆਂ ਦੇ ਵਿੱਚ ਲਾ ਕੇ ਸੌਂਦੇ ਨੇ ਆਰਾਮਦਾਇਕ।
ਹਾਂਜੀ, ਉਹ ਦੇਖੋ ਆਪਦੀ ਚੋਇਸ ਹੈ, ਪਰ ਜਿਹੜਾ ਬੰਦਾ ਇਹਨੂੰ ਦੇਖ ਲੈਂਦਾ ਜ਼ਰੂਰ ਚਾਹੁੰਦਾ ਜੀ ਵੀ ਮੇਰੇ ਕੋਲੇ ਮੰਜਾ ਹੋਵੇ। ਪਰ ਐਂ ਵੀ ਕਈ ਵਾਰੀ ਬੰਦਾ ਫਾਈਨੈਂਸ਼ਲੀ ਥੋੜ੍ਹਾ ਜਿਹਾ ਉਹ ਹੋ ਜਾਂਦਾ ਅਤੇ ਸਾਡੀ ਮਜਬੂਰੀ ਹੋ ਜਾਂਦੀ ਵੀ ਜਿੰਨੀ ਕੁ ਕੋਸਟ ਲੱਗੀ ਹੁੰਦੀ ਉਨੀ ਕੁ ਤਾਂ ਲੈਣੀ ਪੈਂਦੀ ਹੈ।
ਕੀ ਲੋਕਾਂ ਨੂੰ ਅਪੀਲ ਕਰੋਗੇ?
ਮੈਂ ਅਪੀਲ ਕਰੂੰਗਾ ਵੀ ਸੱਭਿਆਚਾਰ ਨਾਲ ਜੁੜੋ ਜੀ, ਅੱਜ ਨਹੀਂ ਤਾਂ ਕੱਲ੍ਹ ਨੂੰ ਤੁਹਾਨੂੰ ਜੁੜਨਾ ਹੀ ਪੈਣਾ, ਕਿਉਂਕਿ ਜਿਸ ਤਰ੍ਹਾਂ ਦੇ ਪ੍ਰੋਬਲਮਾਂ ਲੋਕਾਂ ਫੇਸ ਕਰ ਰਹੇ ਨੇ, ਉਸ ਹਿਸਾਬ ਨਾਲ ਵਾਪਸ ਆਈ ਜਾਂਦੇ ਕੱਚੇ ਮਕਾਨਾਂ ਨੂੰ ਲੋਕ ਵਾਪਸ ਆਉਣ ਲੱਗ ਰਹੇ ਨੇ ਜੀ। ਵੱਡੀਆਂ ਵੱਡੀਆਂ ਹਵੇਲੀਆਂ ਵਾਲੇ ਮੇਰੇ ਕੋਲੇ ਆਉਂਦੇ ਆ ਵੀ ਸਕੂਨ ਨਹੀਂ ਹੈਗਾ ਜੀ, ਸਾਨੂੰ ਬਾਂਸ ਦਾ ਕਮਰਾ ਬਣਾ ਕੇ ਦਿਓ ਜਾਂ ਕੱਚਾ ਕਮਰਾ ਬਣਾ ਕੇ ਦਿਓ। ਅਸੀਂ ਉਹ ਵੀ ਬਣਾਉਂਦੇ ਹਾਂ ਅਤੇ ਆਪਾਂ ਝੋਪੜੀਆਂ ਵੀ ਬਣਾਉਂਦੇ ਹਾਂ, ਜਿਹੜੀਆਂ ਗਜੀਬੋ ਕਹਿੰਦੇ ਨੇ ਆਪਾਂ, ਪਾਰਕਾਂ ਦੇ ਵਿੱਚ ਲੱਗਣ ਵਾਲੀਆਂ, ਇੱਦਾਂ ਦੀਆਂ ਆਈਟਮਾਂ ਆਪਾਂ ਬਣਾਉਂਦੇ ਜੀ ਸਾਰੀਆਂ।